ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਆਪਾਂ ਤਾਂ ਉੱਠ ਖੜੇ, ਚੀਮਾ ਬਾਈ ਹਲੇ ਪਿਆ ਹੈਗਾ। ਕਿਉਂ ਚੀਮਾ ਬਾਈ, ਤਿਆਰ ਆ? ਫਲਾਈਟ ਦਾ ਟਾਈਮ ਥੋੜਾ ਜਿਹਾ ਹੋ ਗਿਆ ਚੇਂਜ। ਸਵੇਰੇ ਸੱਤ ਪੰਜਾਹ ਤੇ ਆਉਣੀ ਸੀ ਫਲਾਈਟ, ਹੁਣ ਆਊਗੀ ਗਿਆਰਾਂ ਵਜੇ, ਕਿਉਂਕਿ ਧੁੰਦ ਵਾਲੀ ਆ, ਡਿਲੇ ਹੋ ਗਈ ਫਲਾਈਟ ਉੱਥੋਂ। ਹੁਣ ਲਗਭਗ ਗਿਆਰਾਂ ਸਵਾ ਗਿਆਰਾਂ ਵਜੇ ਫਲਾਈਟ ਉਤਰੂ ਉਰੇ, ਤੇ ਛੇ ਵਜੇ ਦਾ ਟਾਈਮ ਹੋ ਗਿਆ ਉੱਥੋਂ ਦਾ, ਤੇ ਤਾਂ ਕਰਕੇ ਹੁਣ ਟਾਈਮ ਥੋੜਾ ਚੇਂਜ ਹੋਇਆ ਕਰਕੇ ਬਦਲ ਗਿਆ ਸ਼ਡਿਊਲ। ਹੁਣ ਚੱਲਦੇ ਆਂ ਕਿ ਨਹੀਂ ਪਾਪਾ? ਕੇਰਾਂ ਥੱਲੇ ਡੈਡੀ ਵਰਗਿਆਂ ਨੂੰ ਚਾਹ ਪਾਣੀ ਪਿਆ ਕੇ ਲਿਆਉਣੇ ਹੈਗੇ। ਆਪਣੇ ਤਾਂ ਕੋਈ ਗੱਲ ਨਹੀਂ, ਆਪਾਂ ਤਾਂ ਚਾਹ ਕਦੇ ਪੀਂਦੀ ਨਹੀਂ ਹੈਗੀ, ਨਾ ਲੋੜ ਹੈ, ਪਰ ਬਾਪੂ ਨੂੰ ਲੈ ਕੇ ਚੱਲਦੇ ਆ ਥੱਲੇ, ਕੇਰਾਂ ਚਾਹ ਚੂ ਪਿਆਉਣੇ ਆ ਬਾਪੂ ਨੂੰ ਲਿਆ ਕੇ ਥੱਲੇ। ਕਿਉਂ, ਸੈੱਟ ਹੈ? ਓਕੇ ਦੀ ਰਿਪੋਰਟ ਆ। ਚੀਮਾ ਬਾਈ, ਤੂੰ ਵੀ ਉੱਠ ਖੜ ਯਾਰ।
ਚੱਲ ਫਿਰ ਲਾਉਂ ਜੱਸੇ ਮੈਂ ਫੇਰ ਮੇਰੇ
ਚੀਮਾ ਬਾਈ, ਤੂੰ ਵੀ ਉੱਠ ਖੜ ਹੁਣ। ਮੈਂ ਕਿਹਾ
ਮੇਰੇ ਫੋਨ ਤੋਂ ਲਾਉਂਗਾ ਮੈਂ।
ਨਾਲ ਚੀਮਾ ਬਾਈ ਹੈ। ਚੱਲਦੇ ਆ ਹੁਣ ਕਿਰਾ ਇੱਧਰ ਉੱਠਣ ਬੰਨੀ, ਚਾਹ ਚੂ ਪਾਣੀ ਪੀ ਕੇ ਆਉਣੇ ਆ ਕਿਰਾ, ਫਿਰ ਉਧਰ ਨੂੰ ਚੱਲਾਂਗੇ ਆਪਾਂ। ਮੈਂ ਤੇ ਚੀਮੇ ਬਾਈ ਨੇ ਪਰ ਪਾ ਤੇ ਏਅਰਪੋਰਟ ਬੰਨੀ ਨੂੰ ਚੱਲੇ। ਕੱਢਦੇ ਆ ਉੱਥੋਂ ਪਹਿਲਾਂ ਪਾਰਕਿੰਗ ਚੋਂ ਗੱਡੀ ਕੱਢਣੀ, ਵਾਹਵਾ ਟਾਈਮ ਲੱਗ ਜਾਣਾ।
ਬਹੁਤ ਟਾਈਮ ਲੱਗ ਜਾਣਾ।
ਖਾਸਾ ਟਾਈਮ ਲੱਗ ਜਾਣਾ ਉੱਥੇ ਵੀ।
ਇੱਕ ਉਹਦੇ ਕਰਕੇ, ਨਵੇਂ ਸਾਲ ਕਰਕੇ ਵੀ ਵਾਹਵਾ ਰਸ਼ ਆ ਨਾ।
ਬਾਹਲੀ ਰਸ਼ ਬਹੁਤ ਆ ਹੁਣ ਵੀ, ਸਵੇਰੇ ਹੀ ਦੇਖ ਲੈ ਇੰਨਾ ਗਾ, ਤੇ ਸ਼ਾਮ ਨੂੰ ਤਾਂ ਪਤਾ ਨਹੀਂ ਕੀ ਬਣੂ ਹਨਾ। ਕੰਮ ਐਂਡ ਗੱਲਬਾਤ ਹੋਈ ਵੀ ਆ ਪੂਰੀ। ਰਸ਼ ਬਹੁਤ ਨਹੀਂ ਆ ਜਾਂ ਹੁਣ ਵੀ ਬਹੁਤ ਜ਼ਿਆਦਾ ਹੋ ਗਿਆ ਨਾ ਯਾਰ, ਦਸ ਵਜੇ ਨਾਲੇ ਨਵੇਂ ਸਾਲ ਕਰਕੇ ਆ ਰਸ਼ ਬਹੁਤ ਜ਼ਿਆਦਾ ਆ। ਪਹਿਲਾਂ ਕੱਢਦੇ ਆ ਪਾਰਕਿੰਗ 'ਚ ਚੱਲਦੇ ਆ, ਗੱਡੀ ਗੁੱਡੀ ਕੱਢਦੇ ਆ। ਚੌਧਰੀ ਵੀ ਉਹ ਆਉਂਦਾ ਪਿੱਛੇ ਠਾਠਾਂ ਮਾਰਦਾ ਤੁਰਿਆ। ਪਾਰਕਿੰਗ 'ਚੋਂ ਗੱਡੀ ਗੁੱਡੀ ਕੱਢ ਕੇ ਫੇਰ ਚੱਲਦੇ ਆ ਉਧਰ ਨੂੰ। ਬਾਅਦ ਤੇ ਚੱਲੇ ਆਪਾਂ ਵੀ ਏਅਰਪੋਰਟ ਬੰਨੀ ਨੂੰ। ਲਗਭਗ ਲੱਗ ਜਾਣਗੇ ਅੱਧਾ ਅੱਧਾ ਪੌਣਾ ਘੰਟਾ ਲੱਗ ਜੂਗਾ ਇੱਥੋਂ। ਪੰਦਰਾਂ ਵੀਹ ਕਿਲੋਮੀਟਰ ਹੈਗਾ ਏਅਰਪੋਰਟ। ਗਿਆਰਾਂ ਵਜੇ ਫਲਾਈਟ ਨੇ ਲੈਂਡ ਆਉਣਾ, ਸਾਢੇ ਕੁ ਦਸ ਹੋ ਗਏ ਆ, ਤੇ ਆਪਾਂ ਨੂੰ ਕੁਛ ਟਾਈਮ ਜਾਂਦਾ ਲੱਗ ਜੂ। ਬਸ ਅੰਦਰ ਤਾਂ ਅੱਧਾ ਘੰਟਾ ਹੀ ਲੱਗੂ, ਕਿਉਂਕਿ ਇੱਥੇ ਬਿਜ਼ੀ ਨਹੀਂ ਹੈਗਾ ਇੰਨਾ ਏਅਰਪੋਰਟ ਇਹ। ਚੱਲਦੇ ਆ ਹੁਣ ਆਪਾਂ ਏਅਰਪੋਰਟ ਨੂੰ, ਮਿਲਦੇ ਆ ਫਿਰ ਏਅਰਪੋਰਟ ਤੇ ਜਾ ਕੇ। ਪਹੁੰਚ ਗਏ ਆਪਾਂ ਏਅਰਪੋਰਟ ਤੇ, ਨਾਲ ਬਾਪੂ ਆਪਣੇ। ਹਾਲੇ ਟਾਈਮ ਰਹਿੰਦਾ ਹੈਗਾ ਅੰਦਰ, ਮੈਨੂੰ ਲੱਗਦਾ ਉਹ ਹੋ ਜਾਂਦਾ ਹੋਊ, ਕਿਉਂਕਿ ਥੋੜਾ ਟਾਈਮ ਅੰਦਰ ਇਮੀਗ੍ਰੇਸ਼ਨ ਵਾਲੇ ਲਵਾ ਦਿੰਦੇ ਨੇ। ਬਾਪੂ ਪਹਿਲੀ ਵਾਰ ਜ਼ਿੰਦਗੀ 'ਚ ਏਅਰਪੋਰਟ ਤੇ ਆਇਆ ਨਾ ਬਾਪੂ? ਪਹਿਲੀ ਵਾਰ ਜ਼ਿੰਦਗੀ 'ਚ ਆਇਆ ਡੈਡੀ ਏਅਰਪੋਰਟ ਤੇ। ਆਉਰਾਂ ਹੋ ਜਾ, ਉਰਾਂ ਹੋ ਜਾ ਗੱਡੀ ਆ। ਪਰ ਉਰੇ ਪਾਰਕਿੰਗ ਨਹੀਂ ਲਾਉਣ ਦੇ, ਹੁਣ ਉਧਰ ਪਾਰਕਿੰਗ ਚ ਲਾਉਣ ਗਿਆ ਮੁੰਡਾ ਗੱਡੀ। ਆ ਜਾਣ ਦੋ, ਮਿਲਦੇ ਆ ਫਿਰ, ਮਿਲਾਉਣੇ ਆ ਉਹ ਸ਼ਖਸ ਨਾਲ ਜਿਹਦੀ ਕਿੱਦੇ ਦੀ ਵੇਟ ਆ ਨਾ ਆਪਾਂ। ਕਿੰਨੇ ਕੁ ਦਿਨ ਹੋ ਗਏ ਵੇਟ ਨੂੰ ਮੰਮੀ? ਇੱਧਰ ਆ ਮੈਂ। ਕਿੰਨੇ ਕੁ ਦਿਨ ਹੋ ਗਏ ਮੰਮੀ ਵੇਟ ਨੂੰ ਤੈਨੂੰ? ਕਿਉਂ
ਬਾਹਲੇ ਦਿਨ ਹੋ ਗਏ।
ਹੈ? ਬਾਹਲੇ ਦਿਨ ਹੋ ਗਏ ਨੇ ਤਾਂ ਉਹਨੂੰ ਦੇਖਿਆ ਹੀ ਨਹੀਂ, ਸ਼ਖਸ ਨੂੰ ਕਦੇ ਦੇਖਿਆ ਨਹੀਂ ਨਾ। ਅੱਜ ਦਿਖਾਵਾਂਗੇ ਮੰਮੀ ਆਪਾਂ, ਆ ਜਾਣ ਤੋਂ ਦਿਖਾਵਾਂਗੇ। ਮੰਮੀ ਤਾਂ ਫੁੱਲ ਫੁੱਲ ਪੂਰੇ ਲਈ ਖੜੀ ਆ। ਵੈਸੇ ਦੇਊਂਗਾ ਤਾਂ ਮੈਂ ਹੀ, ਹਾਂ ਦੇਊਂਗਾ ਤਾਂ ਮੈਂ ਹੀ ਵੈਸੇ। ਆ ਜਾਣ ਤੋਂ ਸਾਨੂੰ ਵੀ ਐਂ ਹੋ ਰਿਹਾ ਵੀ ਐਂ ਹੁਣ ਕਿੱਧਰ ਦੀ ਵਾਲੇ ਮੈਸੇਜ ਉਹਨੇ ਕੀਤਾ ਨਹੀਂਗਾ। ਅੰਦਰ ਵਾਈਫਾਈ ਦਾ ਪਤਾ ਨਹੀਂ ਕੋਈ ਵਾਈਫਾਈ ਚੱਲ ਰਿਹਾ ਕਿ ਨਹੀਂ। ਆਉਣ ਵਾਲੀ ਹੋ ਬਾਹਰ, ਕਿਹਾ ਸੀ ਉਹਨੇ ਸਾਨੂੰ, ਕਹਿੰਦੀ ਗਿਆਰਾਂ ਵਜੇ ਲੈਂਡ ਹੋਊ।
ਸਬਰੀ ਨਾਲ ਇੰਤਜ਼ਾਰ ਹੋ ਰਿਹਾ, ਡੈਡੀ ਵੀ ਆ ਖੜਾ ਆ। ਹੁਣੀ ਫਲਾਈਟ ਲੈਂਡ ਹੋਈ ਹੈਗੀ, ਹਲੇ ਗਿਆਰਾਂ ਪੱਚੀ ਤੇ ਲੈਂਡ ਹੋਈ ਆ ਫਲਾਈਟ। ਟਾਈਮ ਹਲੇ ਲੱਗ ਜੂਗਾ, ਅੱਧਾ ਘੰਟਾ ਤਾਂ ਆਰਾਮ ਨਾਲ ਹੀ ਲੱਗ ਜਾਣਾ। ਅੱਧਾ ਘੰਟਾ ਤਾਂ ਲਗਭਗ ਲੱਗ ਜੂ, ਬਾਰਾਂ ਵਜੇ ਜਾਣੇ ਮੈਨੂੰ ਲੱਗਦਾ ਬਾਹਰ ਨਿਕਲਦਿਆਂ ਨੂੰ। ਆਈ ਜਾਂਦੇ ਹੈਗੇ, ਹੋਰ ਪਾਸੋਂ ਫਲਾਈਟਾਂ ਲੈਂਡ ਹੋਈ ਜਾਂਦੀਆਂ ਨਾ, ਆਈ ਜਾਂਦੇ ਨੇ। ਡੈਡੀ ਨੂੰ ਜਿੰਨਾ ਇੰਤਜ਼ਾਰ ਹੋ ਰਿਹਾ ਉਹਨਾਂ ਦਾ ਮਤਲਬ ਮੰਮੀ ਤੈਨੂੰ ਵੀ ਹੈ ਨਹੀਂ ਹੈ ਨਾ, ਬੜਾ ਇੰਤਜ਼ਾਰ ਹੋ ਰਿਹਾ ਡੈਡੀ ਨੂੰ ਜਿੰਨਾ ਆਪਾਂ ਜਿੰਨਾ ਕਦੇ। ਡੈਡੀ ਮੇਰਾ ਵਿਚਾਰਾ ਪੂਰਾ ਐ ਖੁੱਭਿਆ ਖੜਾ ਹੈਗਾ, ਮੈਂ ਕਦੋਂ ਨਿਕਲਿਆ ਵੇ ਬਾਹਰ,
ਆ ਫੁੱਲ ਜੇ ਮੋਢੇ ਤੇ ਰੱਖੀ ਹੋਣੀ।
ਮੋਢੇ ਤੇ ਰੱਖਾਂ। ਇਧਰ ਚੀਮਾ ਬਾਈ ਪਿੱਕ
ਇਹ ਫਾਈਨ ਹੈ ਗਿਆ। ਨੋ ਪਾਰਕਿੰਗ ਦੇ ਸਾਈਨ ਲੱਗੇ ਹੋਏ ਆ। ਪਾਰਕਿੰਗ ਬਾਹਰ ਬਣੀ ਹੈ ਰੋਡ ਬੋਰਡ ਗੋਲ ਚੱਕਰ ਦੇ ਨਾਲ।
ਹੈਪੀ ਓਏ,
ਗੱਡੀਆਂ ਨੂੰ ਬਾਹਰ ਪਾਰਕਿੰਗ ਲਾ ਕੇ ਵੇਟ ਕਰੋ।
ਕਿੰਨਾ ਕੁ ਜਾ ਚੜ ਰਿਹਾ?
ਗੱਡੀ ਤੋਂ ਸਮਾਨ ਉਤਾਰ ਕੇ ਗੱਡੀਆਂ ਨਾਲ ਦੇ ਨਾਲ ਪਾਰਕਿੰਗ ਲੈ ਕੇ ਜਾਓ।
ਉਹਦਾ ਮੈਸੇਜ ਹੀ ਨਹੀਂ ਆਇਆ ਬਾਬਾ ਜੀ।
ਪਾਰਕਿੰਗ ਬਾਹਰ ਬਣੀ ਹੈ ਰੋਡ ਬੋਰਡ ਗੋਲ ਚੱਕਰ ਦੇ ਨਾਲ। ਇਹ ਰਸਤਾ ਬਣਿਆ ਓਨਲੀ ਪਿਕ ਐਂਡ ਡ੍ਰੌਪ। ਜਿੰਨੇ ਵੇਟ ਕਰਨੀ, ਗੱਡੀ ਬਾਹਰ ਪਾਰਕਿੰਗ ਚ ਲਾ ਕੇ ਵੇਟ ਕਰੋ। ਇੱਥੇ ਜਿਸ ਵੀ ਗੱਡੀ ਨੂੰ ਲੌਕ ਲੱਗ ਗਿਆ, ਉਹਦਾ ਫਾਈਨ ਕੀਤਾ ਜਾਏਗਾ। ਇਹ ਰਸਤਾ ਬਣਿਆ ਓਨਲੀ ਪਿਕ ਐਂਡ ਡ੍ਰੌਪ। ਜਿਹਨੇ ਵੇਟ ਕਰਨੀ ਹੈ, ਗੱਡੀ ਬਾਹਰ ਪਾਰਕਿੰਗ ਚ ਲਾ ਕੇ ਵੇਟ ਕਰੋ।
ਵੀਡੀਓ
ਨੋ ਪਾਰਕਿੰਗ, ਨੋ ਵੇਟਿੰਗ।
ਇਹ ਤਾਂ ਜ਼ਰੂਰ ਹੋਏ ਅੱਜ, ਪਰ ਕੋਈ ਗੱਲ ਨਹੀਂ, ਬੰਦਾ ਠੋਕਰਾਂ ਖਾਂਦੀ ਹੈ ਜ਼ਿੰਦਗੀ ਦੇ ਵਿੱਚ ਜ਼ਰੂਰ ਕੰਮ ਕਰ ਕਰਦਾ। ਪਰ ਹਾਲੇ ਵੀ ਹੌਲੀ ਹੌਲੀ ਬਸ ਪਿੰਡ ਪਹੁੰਚ ਜੀ ਕੇਰਾਂ, ਪਰਮਾਤਮਾ ਦਾ ਲੈ ਕੇ ਨਾ ਦੁਬਾਰੇ ਤੁਰ ਪਿਆ ਹੁਣ ਕੇਰਾਂ ਪਿੰਡ ਦੇ ਲਵੇ ਲੱਗ ਜੀਏ। ਬਲੌਗ ਵੀ ਤਾਂ ਹੀ ਨਹੀਂ ਬਣਾਇਆ ਗਿਆ ਕਿਉਂਕਿ ਐਂ ਜੇ ਹੋ ਗਿਆ ਵੀ ਕਿਤੇ ਲੇਟ ਨਾ ਹੋ ਜਾਈਏ, ਕੰਮ ਔਖਾ ਹੋ ਜਾਊਗਾ, ਕਿਉਂਕਿ ਜਾਣਾ ਹੋਵੇ ਵਾਹਵਾ ਦੂਰ ਹੈ। ਉੱਥੋਂ ਦਾ ਆਪਣਾ ਪਿੰਡ ਵੀ ਹਾਲੇ ਦੋ ਸੌ ਕਿਲੋਮੀਟਰ ਤੋਂ ਵੱਧ ਪਿਆ ਸੀ ਤੇ ਟਾਇਰ ਪਾਟਾ ਹੀ ਲੇਟ ਹੋ ਕੇ ਫਿਰ ਲਾਈਟਾਂ ਲੂਟਾਂ ਪੈਣ ਲੱਗ ਗਈਆਂ, ਹਨੇਰੇ ਤੋਂ ਡਰ ਲੱਗਦਾ, ਤਾਂ ਕਰਕੇ ਚੱਕਰ ਪੈ ਗਿਆ। ਹੁਣ ਜਾਈ ਜਾਂਦੇ ਹਾਂ ਹੌਲੀ ਹੌਲੀ ਪਿੰਡ ਨੂੰ। ਛੇਤੀ ਪਰਮਾਤਮਾ ਖੈਰ ਸੁੱਖ ਰੱਖੇ, ਬਸ ਛੇਤੀ ਤੋਂ ਛੇਤੀ ਪਹੁੰਚ ਜਾਈਏ ਪਿੰਡ। ਦੋ ਦੋ ਇਕੱਠੀਆਂ ਨਹਿਰਾਂ, ਬਹੁਤ ਵੱਡੀਆਂ ਵੱਡੀਆਂ ਨਹਿਰਾਂ ਨੇ ਇਹ। ਵਿਚਾਲੇ ਬਸ ਥੋੜ੍ਹਾ ਜਿਹਾ ਥਾਂ ਹੀ ਹੈ ਇਹਨਾਂ ਦੇ, ਬਸ ਅੱਡ ਕਰਿਆ ਨੂੰ।
ਪਾਣੀ ਕਿੰਨਾ ਹੋਊਗਾ ਨਾ ਇਹ?
ਤੇ ਪਾਣੀ ਤੁਸੀਂ ਦੇਖ ਲਓ ਵੀ ਐਂ ਜਲ ਥਲੀ ਆ ਚਾਰੇ ਪਾਸੇ। ਐਡੀ ਵੱਡੀ ਭਰਲੀ ਨਹਿਰ ਆ, ਐਡੀ ਵੱਡੀ ਹੋਈ ਇਹ ਆ। ਇਹ ਸਾਰੀਆਂ ਨਹਿਰਾਂ ਹਰ ਚੱਲਦੀਆਂ ਹੀ ਰਹਿੰਦੀਆਂ, ਚਾਹੇ ਸਿਆਲ ਆ ਚਾਹੇ ਗਰਮੀ ਆ, ਹਰ ਟਾਈਮ ਚੱਲਦੀਆਂ ਹੀ ਰਹਿੰਦੀਆਂ। ਬਹੁਤ ਵੱਡੀਆਂ ਨਹਿਰਾਂ ਨੇ ਦੋ ਡਬਲ।
ਤੇ ਨਾਲ ਦੀ ਇੱਥੋਂ ਦੀ ਸੇਮ ਨਾਲਾ ਜਾਂਦਾ ਸੀ ਆ ਸੇਮ ਨਾਲ।
ਮੈਨੂੰ ਉਹ ਫਾਇਰ ਕੇ ਵਾਲੀ ਸਾਈਡ ਇਹੀ ਜਾਂਦੀ ਆ ਨਾ?
ਹਾਂ।
ਉੱਥੇ ਤਾਂ ਮੈਨੂੰ ਪੱਕੀ ਕੀਤੀ ਹੋਈ ਆ ਬਈ ਉਧਰ ਦਾ ਸਾਰੀ।
ਹਾਂ, ਨਹੀਂ ਗਾਹਾਂ ਇਹ ਫਿਰ ਦੂਰ ਬਹੁਤ ਜਾਂਦੀਆਂ ਨਾ।
ਹਾਂ।
ਬਾਕੀ ਗਾਹਾਂ ਜਾ ਕੇ ਖਿੰਡਦੀਆਂ ਨੇ ਫਿਰ ਹੌਲੀ ਹੌਲੀ ਪਾਣੀ ਖੇਤਾਂ ਨੂੰ ਸਿੰਚਾਈ ਦੇ ਵਾਸਤੇ ਲੈ। ਪਰ ਇੱਥੇ ਵੀ ਬਹੁਤ ਮਾਰ ਪਾਉਂਦੀ ਜਦੋਂ ਇਹਨਾਂ 'ਚ ਪਾਣੀ, ਉਦੋਂ ਪਾਣੀ ਬਹੁਤ ਛੱਡਿਆ ਸੀ ਇਹਨਾਂ 'ਚ ਵੀ। ਪਹੁੰਚ ਗਏ ਆਪਾਂ ਘਰੇ। ਔਖੇ ਤਾਂ ਜ਼ਰੂਰ ਹੋਏ ਅੱਜ ਥੋੜ੍ਹੇ ਜਿਹੇ, ਪਰ ਚਲੋ ਵੀ ਥੋੜ੍ਹਾ ਜਿਹਾ ਗੱਡੀ ਦਾ ਟਾਇਰ ਪੈਂਚਰ ਹੋਇਆ ਕਰਕੇ ਔਖੇ ਜ਼ਰੂਰ ਹੋਏ, ਪਰ ਕੋਈ ਚੱਕਰ ਨਹੀਂ, ਸੈੱਟ ਆ ਗਿਆ ਸਾਰਾ ਕੰਮ, ਠੀਕ ਹੋ ਗਿਆ ਮਾਹੌਲ, ਹੁਣ ਕੋਈ ਟੈਨਸ਼ਨ ਨਹੀਂ। ਕਿਉਂਕਿ ਥੋੜ੍ਹਾ ਜਿਹਾ ਪਤਾ ਨਹੀਂ ਕੀ ਹੋ ਗਿਆ ਮਨ ਨੂੰ, ਬਾਪੂ ਵੀ ਕਹਿੰਦਾ ਹਨੇਰਾ ਸਵੇਰਾ ਨਹੀਂ ਕਰਨਾ, ਹਨੇਰਾ ਸਵੇਰਾ ਕਰਨੋਂ ਵੀ ਹਟ ਗਏ, ਜਾਂਦੇ ਨਹੀਂ ਹੁਣ। ਕਹਿੰਦੇ ਸ਼ਾਹੇ ਲਾਤਾ, ਕਹਿੰਦੇ ਕਿਤੇ ਜਾਣਾ ਨਹੀਂ ਹੈਗਾ, ਜਾਂਦੇ ਵੀ ਨਹੀਂ ਹੁਣ ਕਿਤੇ। ਜਿਹੜਾ ਏਅਰਪੋਰਟ ਤੋਂ ਸ਼ਖਸ ਨੂੰ ਲੈ ਕੇ ਆਇਆ, ਮਿਲਾਵਾਂਗੇ ਜ਼ਰੂਰ, ਹਲੇ ਥੋੜ੍ਹਾ ਜਿਹਾ ਟਾਈਮ ਟਾਈਮ ਆਗਾ। ਅਤੇ ਬਸ ਮੈਂ ਕਹਿੰਦਾ ਵੀ ਜਿਹੜੇ ਆਪਣਾ ਬਲੌਗ ਦੇਖਦਾ ਸਾਰੇ ਭਰਾ ਖੁਸ਼ ਰਹਿਣ, ਖੁਸ਼ ਰਹੋ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਦੱਸਿਆ ਕਰੋ ਵੀ ਕਿਵੇਂ ਆ ਬਲੌਗ, ਕਿਵੇਂ ਲੱਗਦੇ ਹੈਗੇ, ਅਤੇ ਬਲੌਗ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਫਿਰ ਆਪਾਂ ਅਗਲੇ ਬਲੌਗ 'ਚ।